ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਆਪਾਂ ਅੱਜ ਜਿਹੜੀ ਗੱਲ ਕਰ ਰਹੇ ਹਾਂ ਉਹ ਮੇਨ ਕਰਾਂਗੇ ਗੱਲ cotton ਤੇ। ਔਰ cotton ਤੇ cotton ਸਮਝ ਰਹੇ ਹੋ ਤੁਸੀਂ, ਨਰਮਾ ਕਹਿ ਸਕਦੇ ਆਪਾਂ ਸਮਝ ਰਹੇ ਹਾਂ ਵੀ ਆਪਾਂ ਜਿਹੜੀ ਨਰਮੇ ਦੀ ਫਸਲ ਹੈ ਉਹਨੂੰ ਵੀ ਕਾਮਯਾਬ ਕਰਕੇ ਲੈ ਕੇ ਜਾਣਾ, ਧਿਆਨ ਰੱਖਣਾ ਆਪਾਂ। ਪਰ ਉਹਨੂੰ ਕਾਮਯਾਬ ਕਿਵੇਂ ਕਰਨਾ, ਆਪਾਂ ਨੂੰ ਸਾਵਧਾਨੀਆਂ ਜਿਹੜੀਆਂ ਉਹ ਵਰਤਣੀਆਂ ਪੈਣਗੀਆਂ। ਆਪਾਂ ਪਹਿਲਾਂ ਵੀ ਵੀਡੀਓ ਵਿੱਚ ਦੱਸਿਆ ਸੀ ਕਿ ਜਿਹੜੀਆਂ ਸਾਵਧਾਨੀਆਂ ਜੇ ਉਹ ਨਾ ਵਰਤਾਂਗੇ ਫਿਰ ਸਾਡਾ ਨੁਕਸਾਨ ਹੋਊਗਾ। ਦੇਖੋ, ਹਰ ਸਾਲ ਨਹੀਂ ਹੁੰਦਾ ਕਿ ਸਰਕਾਰ ਨੇ ਇੱਕ ਵਾਰ ਸਤਾਰਾਂ ਹਜ਼ਾਰ ਰੁਪਏ ਦਿੱਤਾ ਸੀ ਤਾਂ ਹਰ ਸਾਲ ਸਰਕਾਰ ਦੇਊਗੀ। ਆਪਾਂ ਔਰ ਕਿਸੇ ਸਰਕਾਰ 'ਤੇ ਆਪਾਂ ਕਿਸੇ ਨਿਰਭਰ ਵੀ ਨਹੀਂ ਰਹਿਣਾ। ਆਪਾਂ ਜੋ ਕਰਨੀ ਹੈ ਕਿਰਤ ਆਪਣੇ ਹੱਥੀਂ ਕਰਨੀ ਹੈ, ਜੋ ਕਾਮਯਾਬੀ ਪਾਉਣੀ ਆਪਣੇ ਹੱਥੀਂ ਪਾਉਣੀ, ਆਪਾਂ ਕਿਸੇ 'ਤੇ ਨਿਰਭਰ ਨਹੀਂ ਰਹਿਣਾ। ਉਹਦੇ ਵਿੱਚ ਮੈਂ ਤੁਹਾਨੂੰ ਦੱਸੂਗਾ, ਦੋ ਤਿੰਨ ਚੀਜ਼ਾਂ ਹੱਲ ਕਰ ਲਿਓ ਜਿਹਦੇ ਵਿੱਚ ਤੁਹਾਡਾ ਜਿਹੜਾ ਫਾਇਦਾ ਉਹ ਪੂਰਾ ਹੋ ਜਾਣਾ। ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਜੇ ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਤੁਹਾਡੇ ਖੇਤਾਂ 'ਚ ਛਟੀਆਂ ਦੇ ਜਿਹੜੇ ਸ਼ੌਰ ਪਏ ਹੋਏ ਆ, ਜਿੱਥੇ ਤੁਸੀਂ ਨਰਮਾ ਲਾਉਣਾ ਹੈ, ਜਿਹੜੇ ਉਹ ਸ਼ੌਰ ਨੇ ਉੱਥੋਂ ਚੱਕ ਤੇ ਆ ਨਾ, ਅਤੇ ਜਿਹੜਾ ਉਹਦਾ ਮਲਬਾ ਹੈ, ਜਿਹੜਾ ਉਹਦੀ ਛਿੱਕਰੀ ਵਗੈਰਾ ਉਹ ਸਾਰੀ ਉੱਥੋਂ ਸਾੜ ਕੇ ਸਵਾਹ ਕਰ ਦਿੱਤੀ ਜਾਵੇ। ਇਹ ਹੋ ਗਿਆ ਸਾਡਾ ਪਹਿਲਾ ਆਪਾ। ਜੇ ਦੂਜਾ ਜਿਹੜਾ ਸਾਡਾ ਆਪਾ, ਜਿਹੜੀ ਸਾਡੀ ਕ੍ਰੌਪ ਜਦੋਂ ਚਾਲੀ ਤੋਂ ਪੰਤਾਲੀ ਦਿਨ ਦੀ ਹੋ ਗਈ, ਤੁਸੀਂ ਉੱਥੇ ਜਿਹੜੀ ਪ੍ਰੋਕਲੇਮ ਹੈ ਉਹਦੀ ਜਿਹੜੀ ਸਪਰੇਅ ਹੈ ਸਟਾਰਟ ਕਰ ਦੇਣੀ, ਕਿਉਂਕਿ ਉਹ ਸਿਸਟੈਮਿਕ ਕੰਮ ਕਰਦੀ ਹੈ, ਉਹ ਵਿੱਚ ਰਚ ਕੇ ਕੰਮ ਕਰਦੀ ਹੈ, ਉਹਦੇ ਰਿਜ਼ਲਟ ਤੁਹਾਨੂੰ ਬਹੁਤ ਜ਼ਿਆਦਾ ਚੰਗੇ ਮਿਲਣੇ ਆ। ਅਤੇ ਜਿਹੜਾ ਤੀਜਾ ਆਪਾਂ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਕੱਲ੍ਹ ਗੱਲ ਹੋਈ ਸੀ ਵੀ ਜਿਵੇਂ ਗੁਜਰਾਤ ਸਾਈਡ ਦੇ ਆਪਣੇ ਬੰਦੇ ਮਿੱਤਰ ਸੀ, ਕਹਿੰਦੇ ਵੀ ਸਾਡੇ ਜਿਹੜਾ ਨਰਮਾ ਹੋਣਾ ਦੁਬਾਰੇ ਸਟਾਰਟ ਹੋ ਗਿਆ। ਪਰ ਨਰਮਾ ਸਟਾਰਟ ਕਿਵੇਂ ਹੋਇਆ? ਉਹਨਾਂ ਨੇ ਜਿਹੜੇ ਅਸੀਂ ਪਹਿਲਾਂ ਟਰੈਪ ਲਾਉਂਦੇ ਹੁੰਦੇ ਸੀ, ਉਹਨਾਂ ਪਿੰਕ ਬਾਲ ਦੇ ਟਰੈਪ ਸੀਗੇ, ਉਹਨਾਂ ਨੂੰ ਪਹਿਲ ਦਿੱਤੀ ਹੈ। ਉਹਨਾਂ ਨੇ ਮਤਲਬ ਕਿ ਵੀ ਜਿਹੜਾ ਇੱਕ ਇਸ ਤਰ੍ਹਾਂ ਇੱਕ ਮੁਹਿੰਮ ਚਲਾ ਕੇ ਵੀ ਅਲੱਗ-ਅਲੱਗ ਆਪਣੇ ਏਰੀਏ ਦੇ ਵਿੱਚ ਜਿਹੜੇ ਫਾਰਮਰ ਵੀਰ ਨੂੰ ਜਿਹੜੇ ਟਰੈਪ ਲਾਉਣ ਦੀ ਸਲਾਹ ਉਹ ਦਿੱਤੀ ਗਈ ਹੈ, ਅਤੇ ਉਹਦੇ ਨਾਲ ਜਿਹੜਾ ਨਾਲ cotton ਦੀ ਖੇਤੀ ਜਿਹੜੀ ਉਹਨੂੰ ਕਰਨੀ ਸੁਖਾਲੀ ਹੋ ਚੁੱਕੀ, ਅਤੇ ਜਿਹੜੇ ਉਹਦਾ ਅਟੈਕ ਸੀ ਪਿੰਕ ਬਾਲ ਦਾ ਉਹ ਬਹੁਤ ਵੀ ਘਟਣਾ ਸਟਾਰਟ ਹੋ ਚੁੱਕਿਆ। ਸੋ ਟਰੈਪ ਤੁਹਾਨੂੰ ਮੈਂ ਦਿਖਾ ਰਿਹਾ ਵੀ ਕਿਹੜੇ ਆਪਾਂ ਵਰਤਣੇ ਆ। ਇਹਦੇ ਵਿੱਚ ਇਹ ਪਿੰਕ ਬਾਲ ਟਰੈਪ ਹੁੰਦੇ ਆ, ਜੇ ਆਪਾਂ ਮੰਨਾਂਗੇ ਸਪੈਸ਼ਲ ਇਹ ਗੁਲਾਬੀ ਸੁੰਡੀ ਵਾਸਤੇ ਇਹ ਟਰੈਪ ਬਣੇ ਹੋਏ ਨੇ। ਇੱਕ ਟਰੈਪ ਛੋਟੇ ਹੁੰਦੇ, ਇਹ ਲੰਮੇ ਵਾਲੇ ਟਰੈਪ ਹੈ ਜਿਹੜੇ ਦੇ ਜਿਹੜੇ ਬਿਲਕੁਲ ਸਾਡੇ ਕੱਪੜਾ ਇਹ ਲੰਮਾ ਹੁੰਦਾ, ਡੇਢ ਫੁੱਟ ਵਾਂਗੂ ਇਹ ਲੰਮਾ ਹੁੰਦਾ, ਤਾਂ ਇਹਦੇ ਵਿੱਚ ਕੈਪਸੂਲ ਲੱਗ ਜਾਂਦਾ। ਕੈਪਸੂਲ ਲੱਗਣ ਤੋਂ ਬਾਅਦ ਇਹ ਤਕਰੀਬਨ ਢਾਈ ਤੋਂ ਤਿੰਨ ਮਹੀਨੇ ਜਿਹੜਾ ਕੰਮ ਹੈ ਇਹ ਕਰਦਾ ਰਹਿੰਦਾ। ਜਿਹੜੇ ਆਪਾਂ ਨੂੰ ਟਰੈਪ ਹੈ ਘੱਟੋ ਘੱਟ ਇੱਕ ਏਕੜ ਦੇ ਵਿੱਚ ਦਸ ਟਰੈਪ ਇਹ ਹੋਣੇ ਜ਼ਰੂਰੀ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਲੰਬਾਈ ਕਿੰਨੀ ਹੈ, ਇੰਨੀ ਲੰਬਾਈ ਆਪਾਂ ਨੂੰ ਜਿਹੜੀ ਟਰੈਪ ਦੀ ਉਹ ਚਾਹੀਦੀ ਹੈ। ਹੁਣ ਇਹਨੂੰ ਲਾਉਣਾ ਕਿਉਂ ਜ਼ਰੂਰੀ ਹੈ, ਆਪਾਂ ਉਹ ਵਿਸ਼ੇ 'ਤੇ ਗੱਲ ਕਰਦੇ ਹਾਂ ਵੀ ਮੇਨ ਇਹਦਾ ਵੱਡਾ ਫੰਕਸ਼ਨ ਕੀ ਹੈ।
ਦੋਸਤੋ, ਚੀਜ਼ ਇਹ ਹੈ ਵੀ ਜਿਹੜੀ ਪਿੰਕ ਬਾਲ ਹੈ, ਇਹਨੂੰ ਕੰਟਰੋਲ ਆਪਾਂ ਕਿਵੇਂ ਕਰ ਸਕਦੇ ਹਾਂ, ਇਹ ਟਰੈਪ ਲਾਉਣ ਦੀ ਜਿਹੜੀ ਸਿਸਟਮ ਹੈ ਉਹ ਆਪਾਂ ਕਿਵੇਂ ਕਰ ਸਕਦੇ ਹਾਂ। ਇਹਦੇ 'ਚ ਇਹ ਜਿਹੜਾ ਕੈਪਸੂਲ ਹੈ ਇਹ ਲੱਗਣਾ ਹੈ, ਇਹ ਘੱਟੋ ਘੱਟ ਢਾਈ ਤੋਂ ਤਿੰਨ ਮਹੀਨੇ ਇਹਨੇ ਜਿਹੜਾ ਉਹ ਕੰਮ ਆ ਉਹ ਕਰਦੇ ਰਹਿਣਾ। ਕੀ ਹੈ ਕਿ ਜਿਹੜਾ ਇੱਕ ਪਿੰਕ ਬਾਲ ਅੰਡੇ ਦੇ ਨਾਲ ਭਮੱਕੜ ਹੁੰਦਾ ਹੈ, ਉਹ ਤਕਰੀਬਨ ਇੱਕ ਦਿਨ ਦੇ ਵਿੱਚ ਛੇ ਸੌ ਅੰਡਾ ਦੇ ਸਕਦਾ। ਹੁਣ ਇੱਕ ਸੋਚਣ ਦੀ ਗੱਲ ਹੈ, ਜੇ ਇੱਕ ਟਰੈਪ ਦਸ ਜਿਹੜੇ ਹੈਗੇ ਤਿਤਲੀਆਂ ਫੜਦਾ ਹੈ, ਤਾਂ ਮੰਨ ਲਾ ਦਸ ਤੇ ਜੇ ਇੱਕ ਦਸ ਫੜਦਾ, ਦਸ ਇੱਕਾ ਸੱਠ, ਐ ਮੰਨ ਲਾ ਵੀ ਕਿੱਥੇ ਗੱਲ ਜਾ ਜਾ ਵੜੀ। ਛੇ ਸੌ ਅੰਡੇ ਨਾਲ ਸੱਠ, ਛੇ ਹਜ਼ਾਰ ਦਾ ਫਰਕ ਪੈ ਗਿਆ। ਇੱਕ ਟਰੈਪ ਛੇ ਹਜ਼ਾਰ ਅੰਡਾ ਰੋਕ ਸਕਦਾ ਤੇ ਜੇ ਦਸ ਲਾਉਂ ਤਾਂ ਸੱਠ ਹਜ਼ਾਰ ਜਿਹੜਾ ਜਿਹੜਾ ਆਪਣਾ ਅੰਡਾ ਹੈਗਾ ਉਹ ਰੁਕ ਜਾਣਾ। ਸੋ ਇਹ ਚੀਜ਼ ਨਾਲ ਬਹੁਤ ਵੱਡਾ ਅੰਤਰ ਪੈਣਾ, ਕਿਉਂਕਿ ਇਹਦਾ ਜਿਹੜਾ ਰੋਕਥਾਮ ਆਪਾਂ ਕਰ ਸਕਦੇ, ਪਰਿਵਾਰ ਨੂੰ ਰੋਕ ਸਕਦੇ ਹਾਂ। ਵੀ ਮੰਨ ਲਓ ਜੇ ਪਹਿਲੇ ਆਪਾਂ ਜੇ ਦਸ ਟਰੈਪ ਲਾਇਆ, ਦਸਾਂ ਨੇ ਛੇ ਦਸ ਦੀ ਫੜੇ ਤਾਂ ਸੌ ਫੜਿਆ ਗਿਆ, ਸੌ ਨੇ ਗਾਂ ਛੇ ਸੌ ਅੰਡਾ ਦੇਣਾ ਸੀਗਾ, ਗਾਂ ਉਹਨਾਂ ਛੇ ਸੌ ਬੱਚਾ ਹੋਊਗਾ, ਗਾਹਾਂ ਛੇ ਸੌ ਅੰਡਾ ਜਾਊਗਾ, ਕਿੱਥੇ ਗੱਲ ਜਾ ਵੜਦੀ ਹੈ। ਜੇ ਆਪਾਂ ਅੰਕੜੇ ਕੱਢਾਂਗੇ ਬਹੁਤ ਲੰਮੇ ਜਾ ਵੜਦੇ ਆ। ਸੋ ਇਸ ਕਰਕੇ ਜਿਹੜੇ cotton ਦੀ ਖੇਤੀ ਵੀਰੇ ਕਰਨਗੇ, ਜਦੋਂ ਤੁਹਾਡੀ ਫਸਲ ਚਾਲੀ ਤੋਂ ਪੰਤਾਲੀ ਦਿਨ ਲੱਗਣੀ ਸਟਾਰਟ ਹੋ ਗਈ, ਤੁਸੀਂ ਖੇਤ ਦੇ ਦਸ ਟਰੈਪ ਲਾਜ਼ਮੀ ਲਾਉਣੇ ਹੀ ਲਾਉਣੇ ਆ। ਤੇ ਜਿਹੜੀ ਸਿਸਟੈਮਿਕ ਦਵਾਈਆਂ ਨੇ ਸੁੰਡੀਆਂ, ਪਿੰਕ ਬਾਲ ਲਗਾਤਾਰ ਕਰਦੇ ਰਹੋ, ਨਰਮਾ ਸੌ ਪਰਸੈਂਟ ਹੋਊਗਾ। ਵਾਹਿਗੁਰੂ ਤੰਦਰੁਸਤੀ ਰੱਖੇ। ਜਿਹੜੇ ਹਿਸਾਬ ਨਾਲ ਨਰਮੇ ਖੜਾ ਲੈ, ਨਰਮੇ ਦੀ ਖੂਬਸੂਰਤੀ ਲੱਗਦਾ ਵੀ ਨਰਮੇ ਬਹੁਤ ਜ਼ਿਆਦਾ ਚੰਗੇ ਨਿਕਲਣਗੇ। ਸੋ ਧੰਨਵਾਦ ਸਭ ਦਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸਾਰੇ ਫਾਰਮਰ ਤੱਕ ਪਹੁੰਚਣੀ ਜ਼ਰੂਰੀ ਹੈ। ਇਹ ਵੀ ਸਿਸਟਮ ਹੈ ਕਿ ਜਿਹੜੇ ਝੋਨੇ ਵਾਲੇ ਫਾਰਮਰ ਉਹ ਜ਼ਿਆਦਾ ਫਾਰਵਰਡ ਹੁੰਦੇ ਆ, ਉਹ ਫਾਰਮਰ ਜ਼ਿਆਦਾ ਸੁਲਝੇ ਹੁੰਦੇ ਆ, ਉਹ ਗੱਲ ਛੇਤੀ ਕੈਚ ਕਰਨ। ਜਿਹੜੇ ਸਾਡੀ ਮਾਨਸਾ ਬੈਲਟ ਤੋਂ ਜਿਵੇਂ ਸਾਈਡ ਹਟ ਕੇ ਆ ਗਏ, ਝਨੀਰ ਸਰੂਗੜ੍ਹ ਸਾਈਡ ਆ ਗਏ, ਇੱਥੇ ਜਿਵੇਂ ਜ਼ਿਆਦਾ ਨਰਮਾ ਲੱਗਦਾ ਅਤੇ ਇੱਥੇ ਥੋੜ੍ਹਾ ਜਿਹਾ ਤੰਗੀ ਹੋਣ ਕਰਕੇ ਵਿਚਾਰੇ ਫਾ ਜਿਹੜੇ ਫਾਰਮਰ ਵੀਰ ਆ ਉਹ ਵੀ ਮਾਤੜ ਵਿਚਾਰੇ ਬਹੁਤੇ ਤੇਜ਼ ਨਹੀਂ ਹੈਗੇ, ਵੀ ਐਵੇਂ ਹੈਗੇ ਆ, ਗੁੱਸਾ ਵੀ ਨਾ ਕਰ ਦਿਓ, ਪਰ ਫਿਰ ਵੀ ਉਹਦੇ 'ਚ ਬਹੁਤ ਸਾਰੇ ਜਿਹੜੇ ਅਨਪੜ੍ਹਤਾ ਥੋੜ੍ਹੀ ਜ਼ਿਆਦਾ ਹੈਗੀ ਹੈ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਵੀਡੀਓ ਸ਼ੇਅਰ ਕਰ ਦਿਓ।